ਸ੍ਰੀ ਚਮਕੌਰ ਸਾਹਿਬ ਬੇਲਾ ਰੋਡ ਤੇ ਬੇਲੇ ਦੇ ਬਿਲਕੁਲ ਨੇੜੇ ਰੇੜੀ, ਮੋਟਰਸਾਈਕਲ ਰੇੜੀ ਤੇ ਸਵਾਰ ਜੋ ਪਰਿਵਾਰ ਜਾ ਰਿਹਾ ਸੀ, ਉਹਦਾ ਨਾਲ ਇੱਕ ਰੇਤੇ ਦੇ ਭਰੇ ਟਰੈਕਟਰ ਦੇ ਨਾਲ ਹਾਦਸਾ ਹੋਣ ਦੇ ਨਾਲ ਇੱਕ ਵਿਅਕਤੀ ਦੀ ਲੱਗਦਾ ਹੈ ਵੀ ਦੱਸਣ ਦੇ ਅਨੁਸਾਰ ਵੀ ਮੌਤ ਹੋ ਗਈ। ਉਹਦਾ ਪਰਿਵਾਰ ਮੈਂਬਰ ਉਹਦੀ ਘਰ ਦੇ ਉੱਥੇ ਬੈਠੇ ਨੇ, ਦਿਖਾਈ ਦੇ ਰਹੇ ਨੇ। ਤੁਸੀਂ ਤਸਵੀਰਾਂ ਦੇਖਦੇ, ਬੰਦੇ ਇਕੱਠੇ ਹੋਏ ਹੋਏ ਨੇ। ਤੇ ਕੌਣ ਸੀ ਬਾਈ ਮੌਕੇ ਪਰ? ਕੌਣ ਸੀ ਉਰੇ ਹਾਜ਼ਰ? ਮੌਕੇ ਪਰ ਕੌਣ ਸੀ ਉਰੇ? ਇੱਧਰ ਨੂੰ ਆਈ। ਮੌਕੇ ਪਰ ਕੌਣ ਸੀ ਬ੍ਰਦਰ ਉਰੇ? ਬਾਈ ਮੌਕੇ ਪਰ ਕੌਣ ਸੀ ਉਰੇ?
ਮੌਕੇ ਪਰ।
ਤੁਸੀਂ ਬੀਬੀ, ਤੁਸੀਂ ਤੇ ਕਿਵੇਂ ਹੋਇਆ, ਕਿਵੇਂ ਹੋਇਆ ਪਤਾ ਕੁਛ? ਕਿਵੇਂ ਹੋਇਆ?
शाम उधर से आ रहा है, वो भी उधर से आ रहा है, गाड़ी इधर से आ रही थी।
हाँ।
और ट्रैक्टर वाले ने साइड नहीं दी थी।
जी।
उसने साइड मारा, वो नीचे आ गया, उसके क्रमी पहिया उतर गया, ये हुआ था।
तुम ये भी आपका कौन है?
ये मेरा भांजा है।
भांजा है। ये भी ट्रैक्टर मोटरसाइकिल पर था?
हाँ, ये भी था, इसको ये चोट लगी है सर यहाँ, वो भी भांजा था मेरा।
ਜੀ।
अब मेरे को बताओ, मैं घर पर तो पहुंच ही नहीं पाए थे, मैं कहाँ हुई।
ਇਹਨਾਂ ਦਾ ਬੰਦਾ ਹੀ।
ਤੁਹਾਡਾ ਬੰਦਾ ਬਈ?
ਹਾਂਜੀ, ਇਹ ਰਿਸ਼ਤੇਦਾਰ ਹੀ ਹੈ।
ਨਹੀਂ, ਕਿੱਥੇ ਰਹਿੰਦੇ ਸੀ ਬੰਦੇ, ਕੀ ਨਾਂ?
ਇਹ ਕੱਟ ਬਰੇਲੀ से आए थे।
ਹਾਂ।
आज रोपड़ से चमकौर जा रहे थे।
ਹਾਂ।
मेरे घर पे जा रहे थे चमकौर।
ਇਹ ਮੋਟਰਸਾਈਕਲ ਦੇ ਰੇੜੀ ਵਾਲੇ ਮੋਟਰਸਾਈਕਲ ਪਰ ਦੇ?
मोटरसाइकिल वाली रेड़ी थी।
ਓਕੇ, ਤੇ ਹੁਣ ਜਿਹੜੀ ਰੇੜੀ ਸੀ ਉਹ ਫੜ ਗਏ ਆ, ਟਰੈਕਟਰ ਦੇ ਮਗਰ ਗਏ ਆ?
ट्रैक्टर के नीचे गया है।
ਓਕੇ। ਇਹ ਸਾਨੂੰ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇੱਕ ਜ਼ਖਮੀ ਵਿਅਕਤੀ ਜੇ ਕਿ ਮੋਟਰਸਾਈਕਲ ਰੇੜੀ ਦੇ ਨਾਲ ਸੀ।
हाँ हाँ, वो पीछे जो हम लोग आए तो लाइट लगी तो मुझे पता ना लगी कि गाड़ी को हाँ, वो गाड़ी को पहिया उतरेगा तो पता लगेगी मेरे चलो रो मारो।
ਟਰੈਕਟਰ ਵਾਲਾ ਖੜਿਆ ਹੀ ਨਹੀਂ।
हमसे कब मालूम ही ऐसे कब मालूम थोड़ी।
ਅੱਛਾ। ਪੁਲ ਪਰ ਇਕੱਠੇ ਹੋ ਗਏ? ਅੱਛਾ ਜੀ।
ਮੈਂ ਪਿੱਛਾ ਵੀ ਕੀਤਾ ਜੀ ਉਹਦਾ।
ਜੀ।
ਉੱਥੇ ਜਾ ਕੇ ਫਿਰ ਇਕੱਠੇ ਹੋ ਗਏ, ਫਿਰ ਨਹੀਂ ਪਤਾ ਲੱਗਿਆ ਮੈਨੂੰ ਕਿਹੜਾ ਟਰੈਕਟਰ ਵਾਲਾ।
ਵੀ ਕਿਹੜਾ ਟਰੈਕਟਰ ਦਾ। ਫਿਰ ਉਹਨਾਂ ਨੂੰ ਟਰੈਕਟਰ ਨਾਲ ਪੁੱਛਣ ਦਾ ਵੀ ਕਿਹਨੇ ਕਰਿਆ, ਕਿਸੇ ਦਾ ਰੰਗ ਇਹ ਟਾਇਰਾਂ ਤੋਂ ਪਤਾ ਨਹੀਂ ਲੱਗਿਆ ਵੀ ਕਿਤੇ ਖੂਨ ਖਾਨ ਲੱਗਿਆ ਹੋਵੇ?
ਖੜੇ ਨੇ ਉੱਥੇ, ਹੁਣ ਕੀ ਪਤਾ ਲੱਗਦਾ ਕਿੱਥੇ। ਮੈਂ ਤਾਂ ਪਿੱਛਾ ਕੀਤਾ, ਉੱਥੇ ਜਾ ਕੇ ਇਕੱਠੇ ਹੋ ਗਏ ਉਹ ਕੋਈ ਗੱਲ।
ਓਕੇ, ਤੇਜ਼ ਲੰਘੇ, ਰੇਤੇ ਦਾ ਭਰਿਆ ਹੋਇਆ ਸੀ।
ਮੈਂ ਤਾਂ ਇੱਥੋਂ ਫੜਿਆ ਵੀ ਨਹੀਂ, ਪਿੱਛੇ ਕੀਤਾ ਬਹੁਤ ਜ਼ਿਆਦਾ।
ਪਿੱਛੇ ਕੀਤਾ। ਤੇ ਜਿਹੜੀ ਇਹ ਰੇੜੀ ਸੀਗੀ ਜਿਨ੍ਹਾਂ ਦੇ ਨਾਲ ਵੱਜਿਆ?
ਮੈਂ ਨਹੀਂ ਖੜਿਆ ਹੈਗਾ।
ਅੱਛਾ।
ਮੈਂ ਟਰੈਕਟਰ ਦਾ ਪਿੱਛਾ ਕੀਤਾ, ਮੈਨੂੰ ਇਹਨਾਂ
ਤੁਸੀਂ, ਅੱਛਾ, ਤੁਸੀਂ ਨਾਲ ਉਹ ਪਿੱਛੇ ਚਲੇ ਗਏ।
ਹਾਂ, ਪਿੱਛੇ ਉਹ ਉੱਥੇ।
ਕੋਈ ਇਹਨੂੰ ਤਾਂ ਚੱਕ ਕੇ ਬਾਈ ਮੋਟਰਸਾਈਕਲ 'ਤੇ ਬਿਠਾਓ, ਨਹੀਂ ਯਾਰ ਕਿਸੇ ਰੇੜੀ 'ਤੇ ਬਿਠਾਓ ਯਾਰ, ਆ ਰੇੜੀ 'ਤੇ ਬਿਠਾ ਦਿਓ ਇਹਨੂੰ, ਰੇੜੀ ਪਰ ਲੈ ਜਾਓ। ਉਹ ਇਹਨੂੰ ਤਾਂ ਹਸਪਤਾਲ ਲੈ ਜਾਓ 108 ਨੂੰ, ਜਿੰਨੇ ਨੂੰ ਡੀਕਣਾ ਐਨੇ ਨੂੰ ਤੁਸੀਂ ਹਸਪਤਾਲ ਲੈ ਜਾਓ ਇਹਨੂੰ ਚਮਕੌਰ ਸਾਹਿਬ। ਦੇਖ ਸਕਦੇ ਹੋ ਦੂਜੇ ਜ਼ਖਮੀ ਨੂੰ ਹਸਪਤਾਲ ਬਿਠਾਓ। ਹੁਣ ਹੱਥ ਵੀ ਲਵਾ ਬਾਈ, ਨਾਲ ਨਾਲ ਹੱਥ ਵੀ ਲਵਾ ਦੇ। ਦੇਖ ਸਕਦੇ ਹੋ ਦੂਜੇ ਜ਼ਖਮੀ ਨੂੰ ਬਿਠਾਇਆ ਜਾ ਰਿਹਾ। ਇੱਕ ਦੀ ਡਾਕਟਰਾਂ ਦੇ ਅਨੁਸਾਰ ਮੌਤ ਹੋ ਚੁੱਕੀ ਹੈ ਤੇ ਭਾਵੇਂ ਕਿ ਉੱਥੇ ਦੱਸਿਆ ਕਿ ਵੀ ਉਹਦੇ ਉੱਪਰੋਂ ਟਰੈਕਟਰ ਲੰਘਿਆ, ਟਰੈਕਟਰ ਵੱਲੋਂ ਰੋਕਿਆ ਨਹੀਂ ਗਿਆ ਤੇ ਮੌਕੇ ਤੇ ਫਰਾਰ ਹੋ ਗਿਆ। ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ, ਪਰੰਤੂ ਤੁਸੀਂ ਬੈਠੇ ਤਸਵੀਰਾਂ ਜਿਹੜੀਆਂ ਉਹਨਾਂ ਦੇ ਪਰਿਵਾਰ ਮੈਂਬਰ ਹੈ ਉਹ ਦੱਸ ਰਹੇ ਨੇ। ਤੇ ਇਹ ਵਿਅਕਤੀ ਇਹਨੇ ਦੱਸਿਆ ਕਿ ਉਸ ਦੇ ਉੱਪਰ ਲੰਘਦੇ ਰਹੇ ਤੇ ਇਹਨਾਂ ਦੇ ਨਾਲ ਇਹ ਬੱਚੇ ਵੀ ਨੇ, ਬੱਚੇ ਜੋ ਇਹਦੇ ਨਾਲ ਸੀਗੇ ਪਰਿਵਾਰ ਦੇ, ਤੇ ਪਰਿਵਾਰ ਦੇ ਵਿੱਚ ਹਾਦਸਾ ਹੋਣ ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਉੱਤੇ ਦੇ ਟਰੈਕਟਰ ਗੁਜ਼ਰ ਰਹੇ ਸੀ, ਇਹਨਾਂ ਨਾਲ ਇਹ ਹਾਦਸਾ ਹੋਇਆ। ਤੇ ਮੌਕੇ ਤੇ ਪਰਿਵਾਰ ਮੈਂਬਰ ਨੂੰ ਨਾਲ ਬਿਠਾ ਲਓ ਇੱਕ ਅੱਧੇ ਨੂੰ, ਉਹ ਇੱਕ ਜਣਾ ਹਸਪਤਾਲ ਤਾਂ ਨਾਲ ਲੈ ਜਾ। ਦੇਖ ਸਕਦੇ ਹੋ ਜ਼ਖਮੀ ਨੂੰ ਹਸਪਤਾਲ ਲੈ ਕੇ ਜਾ ਰਹੇ। ਮੁੜਵਾ ਦਿਓ ਇਹਦਾ, ਮੁੜਵਾ ਦਿਓ। ਉਹ ਬ੍ਰਦਰ, ਉਹ ਤੂੰ ਇੱਥੇ ਇਹਨੂੰ ਲੈ ਕੇ ਖੜ ਗਿਆ, ਤੂੰ ਹਸਪਤਾਲ ਲੈ ਜਾ, ਇਹਦਾ ਤਾਂ ਇਲਾਜ ਹੋਵੇ। ਜਿਹੜੇ ਆਉਣਗੇ ਹੈਗੇ ਆ ਬੰਦੇ, ਅਸੀਂ ਉਹਨਾਂ ਨੂੰ ਦੱਸ ਦਾਂਗੇ ਵੀ ਤੂੰ ਹਸਪਤਾਲ ਲੈ ਗਿਆ। ਉਹ ਫਿਰ ਤੂੰ ਇਹਨੂੰ ਤਾਂ ਇਲਾਜ ਤਾਂ ਕਰਵਾ, ਤੂੰ ਇਹਨੂੰ ਵੀ ਵਿੱਚ ਜ਼ਖਮੀ ਕਰਿਆ ਹੋਇਆ। ਹੱਦ ਕਰ, ਤੂੰ ਤਾਂ ਛਾਵਾਂ 'ਚ ਲੈ ਖੜ ਗਿਆ, ਤੂੰ ਕਾਹਦਾ ਪਰਿਵਾਰ ਮੈਂਬਰ ਹੈ? ਇਹਨੂੰ ਹਸਪਤਾਲ ਲੈ ਕੇ ਜਾ, ਇਹ ਪਰਿਵਾਰ ਦਾ ਹੀ ਰਿਸ਼ਤੇਦਾਰ ਆ। ਹਾਂ, ਦੇਖ ਸਕਦੇ ਹੋ ਬੰਦੇ ਇਕੱਠੇ ਹੋਏ ਹੋਏ ਨੇ ਤੇ ਪਰਿਵਾਰ ਮੈਂਬਰ ਹੈ। ਦੇਖ ਸਕਦੇ ਹੋ ਬੰਦੇ ਇਕੱਠੇ ਹੋਏ ਹੋਏ ਨੇ। ਉਹ ਇਹਨੂੰ ਖੜੀ ਰਹਿਣ ਦੇ, ਮਿਲ ਲੈਣਗੇ ਰਿਸ਼ਤੇਦਾਰ ਨੂੰ, ਤੂੰ ਜਾਇਆ ਹਸਪਤਾਲ ਚ ਲੈ ਜਾ।
कहाँ आ रहे हैं, नहीं आ रहा है कोई, नहीं आ पहुंचूंगा कितना वहीं आ के चले।
ਕੈਸਾ ਬੰਦਾ ਯਾਰ,
रस्ता ही मैं रोक दो।
ਉਹ ਲੈ ਜਾ ਬਾਈ ਯਾਰ ਇਹਨੂੰ, ਜ਼ਖਮੀ ਨੂੰ ਬਚਾ ਇਹਨੂੰ ਪਹਿਲਾਂ।
तुम बेला आवो, बेला तो चमकौर को चलेंगे, चमकौर के बीच में है।
ਦੇਖ ਸਕਦੇ ਹੋ ਪਰਿਵਾਰ ਦੇ ਹੋਰ ਕਈ ਰਿਸ਼ਤੇਦਾਰ ਉਹਨਾਂ ਦੇ ਪਹੁੰਚ ਗਏ ਨੇ। ਚਮਕੌਰ ਸਾਹਿਬ ਪੁਲਿਸ ਵੀ ਪਹੁੰਚ ਚੁੱਕੀ ਹੈ ਮੌਕੇ ਤੇ, ਦੇਖ ਸਕਦੇ ਹੋ।
अबे अबे कहूँ को ना जा रही है।
ਜ਼ਖਮੀ ਨੂੰ, ਵਿਅਕਤੀ ਦੀ ਮੌਕੇ ਤੇ ਮੌਤ ਹੋਈ ਲੱਗਦੀ ਹੈ ਤੇ ਰੇਤੇ ਦੇ ਭਰੇ ਹੋਏ ਟਰੈਕਟਰ ਨਾਲ ਇਹ ਹਾਦਸਾ ਹੋਇਆ। ਦੇਖ ਸਕਦੇ ਹੋ, ਇਹ ਚਮਕੌਰ ਸਾਹਿਬ ਤੋਂ ਬੇਲਾ ਮਾਰਗ ਤੇ ਬਿਲਕੁਲ ਬੇਲੇ ਦੇ ਨਜ਼ਦੀਕ ਹੀ, ਜੋ ਕਿ ਬੇਲਾ ਚਮਕੌਰ ਸਾਹਿਬ ਰੋਡ ਤੇ ਹਾਦਸਾ ਹੋਇਆ, ਜੋ ਕਿ ਦੱਸਣ ਅਨੁਸਾਰ ਵੀ ਰੇਤੇ ਦੇ ਭਰੇ ਹੋਏ ਟਰੈਕਟਰ ਦੇ ਨਾਲ ਇਹ ਹਾਦਸਾ ਹੋਇਆ। ਮੌਕੇ ਤੇ ਚਮਕੌਰ ਸਾਹਿਬ ਪੁਲਿਸ ਪਹੁੰਚ ਚੁੱਕੀ ਹੈ ਤੇ ਜ਼ਖਮੀ ਨੂੰ ਇੱਕ ਰੇਹੜੀ ਤੇ ਪਾ ਕੇ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਦੂਜਾ ਜਿਸ ਦੀ ਸੜਕ ਹਾਦਸੇ 'ਚ ਮੌਤ ਹੋਈ ਉਹਦਾ ਪਰਿਵਾਰ ਮੈਂਬਰ ਕੋਲ ਖੜੇ ਨੇ ਤੇ ਇੱਥੇ ਪੁਲਿਸ ਪਹੁੰਚ ਚੁੱਕੀ ਹੈ ਤੇ ਹੁਣ ਇਹਨਾਂ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ। ਰੇਤੇ ਦਾ ਟਰੈਕਟਰ ਹਾਦਸਾ ਕਰਕੇ ਮੌਕੇ ਤੇ ਫਰਾਰ ਹੋ ਗਿਆ। ਲੋਕਾਂ ਦਾ ਦੱਸਣਾ ਹੈ ਕਿ ਉਹਨਾਂ ਵੱਲੋਂ ਪਿੱਛਾ ਵੀ ਕੀਤਾ ਗਿਆ ਤੇ ਇੱਕ ਤੋਂ ਵੱਧ 5-7 ਟਰੈਕਟਰ ਇਕੱਠੇ ਹੋਣ ਕਰਕੇ ਉਹਨਾਂ ਦੀ ਪਛਾਣ ਨਹੀਂ ਹੋ ਚੁੱਕੀ। ਤੁਹਾਨੂੰ ਮੈਂ ਮ੍ਰਿਤਕ ਦੀ ਤਸਵੀਰ ਤਾਂ ਨਹੀਂ ਦਿਖਾ ਸਕਦਾ, ਸੜਕ ਦੇ ਵਿਚਕਾਰ ਬਿਲਕੁਲ ਮ੍ਰਿਤਕ ਦੀ ਜੋ ਕਿ ਲਾਸ਼ ਪਈ ਹੈ। ਪੁਲਿਸ ਚਮਕੌਰ ਸਾਹਿਬ ਜੋ ਕਿ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਇਹ ਪਰਿਵਾਰ ਮੈਂਬਰ ਉਹਨਾਂ ਦਾ ਪਰਿਵਾਰ ਹੈ, ਜਿਸ ਦੇ ਪਰਿਵਾਰ ਦੇ ਵਿਅਕਤੀ ਦੀ ਹਾਦਸੇ ਦੇ ਨਾਲ ਜੋ ਕਿ ਮੌਤ ਦੀ ਪੁਸ਼ਟੀ ਤਾਂ ਭਾਵੇਂ ਡਾਕਟਰ ਵੱਲੋਂ ਹਸਪਤਾਲ 'ਚ ਕੀਤੀ ਜਾਵੇਗੀ, ਪਰੰਤੂ ਉਹਨਾਂ ਦੇ ਪਰਿਵਾਰ ਸੜਕ ਤੇ ਲੋਕਾਂ ਨੇ ਖੜਿਆ। ਕਰਨੈਲ ਸਿੰਘ, ਬੰਦੇ ਤੁਸੀਂ ਕਦੋਂ ਪਹੁੰਚੇ ਤੇ ਕਰਨੈਲ ਸਿੰਘ ਜਦੋਂ ਇਹ ਹੋਇਆ?
ਅਸੀਂ ਤਾਂ ਲੇਟ ਹੋਏ ਆਪਣਾ ਵੀ ਇੱਥੇ ਆਪਣਾ ਅੱਜ ਛਬੀਲ ਆਈ ਵੀ ਆ ਜੀ, ਉੱਥੇ ਪਤਾ ਲੱਗਿਆ ਸੀਗਾ ਜਦ ਲੰਘ ਗਏ ਬੰਦੇ ਸਾਰੇ ਉਹ।
ਜੀ। ਟਰੈਕਟਰ ਲੰਘ ਗਿਆ, ਮੌਕੇ ਤੇ ਫਰਾਰ ਹੋ ਗਿਆ।
ਟਰੈਕਟਰ ਤਾਂ ਬਹੁਤ ਲੰਘੇ ਆ ਜੀ, ਹੁਣ ਆਏ ਸਾਨੂੰ ਨੰਬਰ ਦਾ ਕੁਝ ਪਤਾ ਨਹੀਂ ਲੱਗਿਆ ਹੈਗਾ।
ਪਤਾ ਨਹੀਂ ਲੱਗਿਆ, ਮੌਕੇ ਤੇ ਫਰਾਰ ਹੋ ਗਿਆ ਟਰੈਕਟਰ।
ਮੌਕੇ ਤੇ ਫਰਾਰ ਹੋ ਗਿਆ ਜੀ।
ਤੇ ਤੁਸੀਂ ਛਬੀਲ ਤੋਂ ਇੱਥੇ ਪਹੁੰਚੇ?
ਹਾਂਜੀ ਹਾਂ, ਅਸੀਂ ਤਾਂ ਹੁਣ ਫਸਟ ਏਡ ਦੇ ਰਹੇ ਹਾਂ ਜੀ। ਇੱਕ ਬੰਦਾ ਜ਼ਖਮੀ ਆ, ਇੱਕ ਤਾਂ ਮੌਕੇ ਪਰ ਹੋ ਗਿਆ ਜੀ, ਸਿਰ ਜਮੇ ਟੁੱਟ ਗਿਆ।
ਹਾਂ, ਨਹੀਂ, ਉੱਪਰ ਟਰੈਕਟਰ ਉੱਪਰ ਚੜ ਗਿਆ,
ਉੱਪਰ ਚੜਿਆ ਹੋਇਆ ਜੀ। ਹੁਣ ਜਿਹੜੀ ਮੌਕੇ 'ਤੇ ਫਿਲਹਾਲ ਅਸੀਂ ਦੇਖਿਆ ਨਹੀਂ ਜੀ ਹੈਗਾ।
ਓਕੇ।
ਆਪਾਂ ਤਾਂ ਜੀ ਉਹਨਾਂ ਦੀ ਫਸਟ ਏਡ ਕਰ ਰਹੇ ਹਾਂ ਜੀ। ਇੱਕ ਬੰਦੇ, ਹਾਂ ਜੀ ਹਾਂ, ਉਹ ਫ੍ਰੈਕਚਰ ਲੱਕ ਪਰ ਸੱਟ ਆ ਜੀ, ਉਹ ਉਹਨੂੰ ਹਸਪਤਾਲ ਪਹੁੰਚਾਇਆ ਜੀ।
ਦੂਜੇ ਦੀ ਸੱਟ ਆ ਤੇ ਇੱਕ ਮਰ ਗਈ, ਇੱਕ ਦੀ ਡੈਥ ਹੋ ਗਈ। ਹਾਂ, ਭਜਾਇਆ ਜੀ। ਤੇ ਦੂਜੇ ਦੀ ਮੌਕੇ ਤੇ ਮੌਤ ਹੋ ਗਈ, ਮੌਕੇ ਤੇ ਮੌਤ।
ਮੌਕੇ 'ਤੇ ਮੌਤ ਹੋ ਗਈ।
ਇਹ ਸਨ ਕਰਨੈਲ ਸਿੰਘ ਜੀ ਰਾਏਪੁਰ, ਜਿਨ੍ਹਾਂ ਨੇ ਦੱਸਿਆ ਕਿ ਉਹ ਚਮਕੌਰ ਸਾਹਿਬ ਨਹਿਰ ਪੁਲ ਤੇ ਜੋ ਕਿ ਉਹਨਾਂ ਵੱਲੋਂ ਛਬੀਲ ਤੇ ਬੈਠੇ ਸੀ, ਜਿੱਥੇ ਉਹਨਾਂ ਨੂੰ ਇਹ ਹਾਦਸੇ ਦਾ ਪਤਾ ਲੱਗਿਆ। ਚਮਕੌਰ ਸਾਹਿਬ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਤੇ ਜਿਨ੍ਹਾਂ ਵੱਲੋਂ ਇਸ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਹਸਪਤਾਲ ਭੇਜਣ ਦੀ ਤਿਆਰੀ ਕਰ ਰਹੇ ਨੇ। ਤੇ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦੇ, ਵੱਡਾ ਇਕੱਠ ਇਸ ਰੋਡ ਤੇ ਇਕੱਠ ਹੋਇਆ ਹੋਇਆ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਹ ਚਮਕੌਰ ਸਾਹਿਬ ਬੇਲਾ ਮਾਰਗ ਤੇ ਬਿਲਕੁਲ ਹਾਦਸਾ ਹੋਇਆ ਹੋਇਆ ਹੈ, ਜਿਸ ਦੇ ਵਿੱਚ ਮੌਕੇ ਤੇ ਟਰੈਕਟਰ ਦਾ ਜੋ ਹਾਦਸਾ ਕਰਕੇ ਇਹਨਾਂ ਨੂੰ ਜੋ ਰਿਕਸ਼ਾ ਰੇਹੜੀ ਤੇ ਪਰਿਵਾਰ ਸਮੇਤ ਸਨ, ਜਿਨ੍ਹਾਂ ਦੇ ਨਾਲ ਪਰਿਵਾਰ ਦੇ ਇੱਕ ਵਿਅਕਤੀ ਥੱਲੇ ਆ ਗਿਆ, ਉਹਦੇ ਨਾਲ ਹਾਦਸਾ ਹੋਇਆ ਤੇ ਉਹ ਸੜਕ ਦੇ ਵਿਚਕਾਰ ਪਿਆ। ਚਮਕੌਰ ਸਾਹਿਬ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਹੁਣ ਅਸੀਂ ਗੱਡੀ ਮੰਗਾ ਲਈ ਇਹ ਲਾਸ਼ ਲਿਜਾਣ ਵਾਸਤੇ, ਕਿਆ ਮੰਗਾਇਆ?
ਐਂਬੂਲੈਂਸ ਨੂੰ ਫੋਨ ਕਰ ਰਹੇ ਹਾਂ ਜੀ।
ਐਂਬੂਲੈਂਸ 108 ਤਾਂ ਲੈ ਕੇ ਨਹੀਂ ਜਾਂਦੀ ਹਨਾ।
108 ਨਹੀਂ ਲੈ ਕੇ ਜਾਂਦੀ ਹੈ, ਕਰਿਆ ਤਾਂ ਮੈਂ
ਹਾਂ, ਇੱਧਰ ਨੂੰ ਆ ਜਾ, ਉਰੇ ਨੂੰ ਆ। ਆਪਾਂ ਲਾਸ਼ ਨਹੀਂ ਨਾ ਦਿਖਾ ਸਕਦੇ। ਕਿਹਨੂੰ ਕਰਿਆ ਸੀ ਫੋਨ ਤੁਸੀਂ?
108 ਨੰਬਰ ਤੇ ਫੋਨ ਕੀਤਾ ਜੀ। ਅਸੀਂ ਐਸਐਚਓ ਸਾਹਿਬ ਚਮਕੌਰ ਸਾਹਿਬ ਨੂੰ ਵੀ ਫੋਨ ਕੀਤਾ ਤੇ ਉਹ ਤੋਂ ਸ਼ਾਇਦ ਮੈਂ ਕਿਹਾ ਹੁਣ ਪੁਲਿਸ ਪਾਰਟੀ ਹੁਣੇ ਆਈ ਹੈ।
ਹਾਂਜੀ ਜੀ, ਪਹੁੰਚ ਗਈ। ਹਾਂਜੀ, ਪੁਲਿਸ ਪਾਰਟੀ ਤਾਂ ਪਹੁੰਚ ਗਈ।
ਹਾਂਜੀ ਹਾਂ, ਤੇ ਉਹਨਾਂ ਨੇ ਤਾਂ ਸਾਨੂੰ ਮਨਾ ਕਰਤਾ 108 ਵਾਲਿਆਂ ਨੇ, ਕਹਿੰਦੇ ਵੀ ਬੋਡੀ ਤਾਂ ਅਸੀਂ ਲੈ ਕੇ ਨਹੀਂ ਜਾਂਦੇ।
ਬੋਡੀ ਉਹ ਲੈ ਕੇ ਵੀ ਨਹੀਂ ਜਾਂਦੇ, 108 ਚ ਨਹੀਂ ਲੈ ਕੇ ਜਾਂਦੇ।
ਹਾਂਜੀ ਹਾਂ,
ਠੀਕ ਹੈ, ਤੇ ਇਹ ਪੁਲਿਸ ਪਹੁੰਚ ਚੁੱਕੀ ਹੈ। ਇਹਦੇ ਤੇ ਰੇੜੀ ਤੇ ਹੀ ਰਖਵਾ ਕੇ ਲੈ ਜਾਓ।
ਚਮਕੌਰ ਪੁਲਿਸ ਪਹੁੰਚ ਚੁੱਕੀ ਹੈ।
ਹਾਂ, ਚਮਕੌਰ ਹਸਪਤਾਲ ਲੈ ਜਾਓ ਰੇੜੀ ਪਰੇ।
ਹੁਣ ਬੇਲਾ ਪੁਲਿਸ ਆਊਗੀ ਜੀ, ਬੇਲੇ ਕਹਿੰਦਾ ਪੈਂਦਾ ਜੀ ਏਰੀਆ
ਉਹ ਕੋਈ ਨਹੀਂ, ਚਮਕੌਰ ਥਾਣੇ 'ਚ ਪੈਂਦਾ ਉਹ।
ਇਹ ਬੇਲਾ ਕਹਿੰਦਾ।
ਇਹ ਤਾਂ ਕਹਿੰਦੇ ਆ ਵੀ ਇਹਨਾਂ ਨੇ ਇਹੀ ਇੰਚਾਰਜ ਹੈ। ਦੇਖ ਸਕਦੇ ਹੋ ਚਮਕੌਰ ਸਾਹਿਬ ਪੁਲਿਸ ਪਹੁੰਚ ਚੁੱਕੀ ਹੈ। ਬੇਲਾ ਚੌਂਕੀ ਸੰਜੀਵ ਕੁਮਾਰ ਜੀ ਦੇ ਅਧਿਕਾਰ ਦੋ ਚੌਂਕੀ ਇੰਚਾਰਜ ਆ ਬੇਲੇ ਦਾ ਜਗ੍ਹਾ, ਜਿੱਥੇ ਕਿ ਇਹ ਚਮਕੌਰ ਸਾਹਿਬ ਤੋਂ ਜੋ ਕਿ ਚਮਕੌਰ ਸਾਹਿਬ ਤੋਂ ਬੇਲੇ ਰੋਡ ਤੇ ਬਿਲਕੁਲ ਬੇਲੇ ਤੋਂ 1 ਕਿਲੋਮੀਟਰ ਪਿੱਛੇ ਜਟਾਣਾ ਟੱਪਣ ਤੋਂ ਬਾਅਦ ਇਹ ਹਾਦਸਾ ਹੋਇਆ, ਜਿੱਥੇ ਖੜੇ ਲੋਕਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਹਾਦਸਾ ਰਿਕਸ਼ਾ ਰੇਹੜੀ ਦੇ ਨਾਲ ਟਰੈਕਟਰਾਂ ਦਾ ਜੋ ਰੇਤੇ ਦਾ ਭਰਿਆ ਟਰੈਕਟਰ ਸੀਗਾ, ਜੋ ਮੌਕੇ ਤੇ ਹਾਦਸੇ ਤੋਂ ਬਾਅਦ ਫਰਾਰ ਹੋ ਗਿਆ। ਤੇ ਜਿਸ ਮ੍ਰਿਤਕ ਦੀ ਮੌਤ ਹੋਈ ਆ, ਉਸ ਦੇ ਸਿਰ ਦੇ ਉੱਤੇ ਤੇ ਟਰੈਕਟਰ ਦਾ ਜੋ ਟਾਇਰ ਹੈ ਉਹ ਚੜਨ ਬਾਰੇ ਦੱਸਿਆ ਗਿਆ। ਭਾਵੇਂ ਕਿ ਤੁਹਾਨੂੰ ਇਹ ਤਸਵੀਰ ਨਹੀਂ ਦਿਖਾ ਸਕਦੇ, Daily news ਸ਼੍ਰੀ ਚਮਕੌਰ ਸਾਹਿਬ ਤੋਂ ਮ੍ਰਿਤਕ ਦੀ ਨਹੀਂ ਦਿਖਾ ਸਕਦੇ, ਨਾ ਦਿਖਾਣ ਯੋਗ ਤਸਵੀਰ ਹੈ, ਜਿਸ ਦੇ ਵਿੱਚ ਵੱਡਾ ਜੋ ਕਿ ਸਿਰ ਦੇ ਉੱਤੇ, ਸਿਰ ਤੇ ਸੱਟ ਆ ਮੋਹਨ ਸਿੰਘ ਹਨਾ, ਸਿਰੇ ਉੱਪਰ ਚੜ ਗਿਆ ਵਾ, ਸਿਰ ਚੜ ਗਿਆ।
ਦੰਦ ਬਾਹਰ ਹੈ।
ਤੁਸੀਂ ਬਾਈ ਜੀ ਮੌਕੇ ਪਰ ਪਹੁੰਚੇ ਤੇ ਤੁਸੀਂ ਬਾਅਦ ਚ ਆਏ ਆ?
ਅਸੀਂ ਤਾਂ ਬਾਅਦ ਚ ਆਏ ਜਦ।
ਇਹ ਤਾਂ ਕਹਿੰਦਾ ਗਿਰੇ ਹੋਏ ਤੇ ਜੀ ਇੱਥੇ।
ਹਾਂਜੀ ਹਾਂ, ਅਸੀਂ ਤਾਂ ਵੈਸੇ ਦੇਖ ਕੇ ਰੁਕੇ।
ਹੈਂ, ਸਿਰ ਫਿਸ ਗਿਆ।
ਸਾਨੂੰ ਐ ਕਿਤੇ ਊਂ ਚੱਕਰ ਚੁੱਕਰ ਆਇਆ ਹੋਇਆ ਕਿਤੇ ਨਾ, ਬਾਅਦ ਚ ਦੱਸਿਆ ਇਹਨਾਂ ਨੂੰ।
ਆਹ ਰੇੜੀ ਖੜੀ ਐ ਇਹਦੇ ਭਲੇ ਜੋ। ਅੱਛਾ, ਚੌਂਕੀ ਸੰਜੀਵ ਆ ਰਿਹਾ।
ਦੇਖ ਸਕਦੇ ਹੋ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਜਿਨ੍ਹਾਂ ਵੱਲੋਂ ਆਵਾਜਾਈ ਨੂੰ ਲੰਘਾਇਆ ਜਾ ਰਿਹਾ। ਤੇ ਮੌਕੇ ਤੇ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਜਿਸ ਟਰੈਕਟਰ ਦੇ ਰੇਤੇ ਦੇ ਨਾਲ ਹੋਇਆ ਹੈ, ਉਹ ਮੌਕੇ ਤੇ ਹਾਦਸੇ ਤੋਂ ਬਾਅਦ ਫਰਾਰ ਹੋ ਗਿਆ ਤੇ ਇੱਕ ਵਿਅਕਤੀ ਜੋ ਕਿ ਉਹਦੇ ਪਿੱਛੇ ਵੀ ਗਿਆ ਤੇ ਵੱਧ ਜੋ ਕਿ ਟਰੈਕਟਰ ਇਕੱਠੇ ਹੋਣ ਨਾਲ ਰੇਤੇ ਦੇ ਹੋਣ ਦੇ ਨਾਲ ਉਹਨਾਂ ਨੂੰ ਉਸ ਦੀ ਪਛਾਣ ਨਹੀਂ ਹੋ ਸਕੀ। ਤੇ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾਵੇਗੀ ਕਿ ਇੱਥੇ ਕੈਮਰਿਆਂ ਦੇ ਜ਼ਰੀਏ ਆਸ-ਪਾਸ ਲੱਗੇ ਕੈਮਰਿਆਂ 'ਚ ਟਰੈਕਟਰ ਦੀ ਪਛਾਣ ਕੀਤੀ ਜਾ ਸਕੇ। ਉਹਨਾਂ ਦਾ ਪੁਲਿਸ ਮੋਹਨ ਸਿੰਘ ਥਾਣੇਦਾਰ ਦਾ ਕਹਿਣਾ ਹੈ ਕਿ ਇਹ ਬੇਲਾ ਚੌਂਕੀ ਦੇ ਅਧੀਨ ਇਹਨਾਂ ਦਾ ਪੈਂਦਾ ਹੈ। ਸੰਜੀਵ ਕੁਮਾਰ ਜੋ ਚੌਂਕੀ ਇੰਚਾਰਜ ਨੇ, ਉਹਨਾਂ ਨੂੰ ਫੋਨ ਕਰ ਦਿੱਤਾ ਗਿਆ, ਮੌਕੇ ਤੇ ਪਹੁੰਚਣਗੇ। ਤੇ ਜੋ ਕਿ ਪਰਿਵਾਰ ਦੇ ਮੈਂਬਰ ਦੇਖ ਸਕਦੇ ਹੋ ਤੁਸੀਂ, ਉਹਨਾਂ ਦੇ ਪਰਿਵਾਰ ਦੇ ਮੈਂਬਰ ਬੰਦੇ ਦੀ ਮੌਤ ਹੋਣ ਤੇ ਵਿਰਲਾਪ ਕਰਦੇ ਹੋਏ ਤੇ ਪੁਲਿਸ ਅਧਿਕਾਰੀ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਤੇ ਵੱਡਾ ਪਰਿਵਾਰ ਦਾ ਜੋ ਨੁਕਸਾਨ ਹੋ ਚੁੱਕਿਆ, ਇੱਕ ਵਿਅਕਤੀ ਦੀ ਮੌਤ ਹੋਣ ਦੇ ਨਾਲ ਪਰਿਵਾਰ ਨੂੰ ਜੋ ਕਿ ਹਾਦਸੇ ਦੀ ਘਟਨਾ ਤੋਂ ਬਾਅਦ ਮੌਕੇ ਤੇ ਕਈ ਫਰਾਰ ਹੋਣ ਦਾ ਜੋ ਦੱਸਿਆ ਗਿਆ। ਇਹ ਚਮਕੌਰ ਸਾਹਿਬ Daily News ਸ਼੍ਰੀ ਚਮਕੌਰ ਸਾਹਿਬ ਤੋਂ ਤਸਵੀਰਾਂ ਨੇ। ਚਮਕੌਰ ਸਾਹਿਬ ਬੇਲਾ ਮਾਰਗ ਤੇ ਇਹ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਦੱਸ ਦਿਓ ਇਹਨਾਂ ਨੂੰ।
पानी लेके
ਇਹ ਬੰਦ ਕਰ ਲਾ ਜਾਂ ਅੱਗੇ ਕਰ ਲਾ। ਤਸਵੀਰਾਂ।
ਟਰੈਕਟਰ ਵੀ ਬਹੁਤ ਤੇ ਨਾ, ਚਾਰ ਪੰਜ ਟਰੈਕਟਰ ਲੰਘੇ।
ਉਹ ਐਂ ਤਾਂ ਕੈਮਰੇ ਲੱਗੇ ਵੇ ਉੱਥੇ ਬੈਂਕ ਮੂਹਰੇ ਕੈਮਰੇ ਲੱਗੇ ਵੇ ਆ।
ਉਹ ਲੱਡੂ ਡਾਕਟਰ ਉੱਥੇ ਰਹਿੰਦੇ ਹੋਣੇ ਆ।
ਦੇਖ ਸਕਦੇ ਹੋ ਪਰਿਵਾਰ ਦਾ ਬੱਚੇ ਤੇ ਉਹਨਾਂ ਦੀ ਕਈ ਮਹਿਲਾਵਾਂ ਹਨ ਜਿਨ੍ਹਾਂ ਦੇ ਨਾਲ ਦੱਸਿਆ ਗਿਆ ਕਿ ਉਹਨਾਂ ਦਾ ਰਿਸ਼ਤੇਦਾਰ ਹੈ ਤੇ ਉਹਨਾਂ ਨਾਲ ਇਹ ਹਾਦਸਾ ਹੋਇਆ। ਪੁਲਿਸ ਚਮਕੌਰ ਸਾਹਿਬ ਪਹੁੰਚੀ ਹੈ ਤੇ ਬੇਲੇ ਪੁਲਿਸ ਨੂੰ ਬੁਲਾਇਆ ਜਾ ਰਿਹਾ ਹੈ।
ਉਹ ਆ ਮਿਲੇਗਾ।
ਹੁਣ ਸਿੰਘ ਹੋਈ ਸੰਜੀਵ ਨਾਲ ਗੱਲ ਜੀ? ਹੋਈ ਸੰਜੀਵ ਨਾਲ ਹੋਈ ਗੱਲ ਜੀ? ਕੀ ਕਹਿੰਦਾ? ਆ ਰਿਹਾ, ਓਕੇ ਜੀ। ਇਹ ਬੇਲੇ ਚ ਪੈਂਦਾ ਨਾ? ਨਹੀਂ, ਚਮਕੌਰ ਸਾਹਿਬ ਨਹੀਂ, ਬੇਲਾ ਚੌਂਕੀ ਚ ਪੈਂਦਾ।
ਨਹੀਂ, ਜਿਹੜੇ ਸੰਜੀਵ ਜੀ ਉਹੀ ਨੇ ਨਾ?
ਉਹੀ ਹੈ, ਹਾਂ, ਉਹੀ।
ਉਹਨਾਂ ਦਾ ਨੰਬਰ ਹੈ, ਗੱਲ ਕਰੋ।
ਪੁੱਛ ਲਓ, ਫੋਨ ਦੱਸਤਾ ਇਹਨਾਂ ਨੇ। ਦੇਖ ਸਕਦੇ ਹੋ ਚਮਕੌਰ ਸਾਹਿਬ ਪੁਲਿਸ ਮੌਕੇ ਤੇ ਘਟਨਾ ਵਾਲੇ ਸਥਾਨ ਤੇ ਪਹੁੰਚੀ ਹੋਈ ਹੈ ਤੇ ਜੋ ਕਿ ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ ਮ੍ਰਿਤਕ ਦੀਆਂ ਤੇ ਪਰਿਵਾਰ ਦੇ ਮੈਂਬਰ ਹੈ।
अरे रोज रोज चलेंगे आज। अरे उठाओ उठाओ। अरे लला मेरो, अरे लगा मेरे चिड़ैया मेरी रे। लला हम संग चलेंगे चमकार का चलिए फिर।
ਨਹੀਂ, ਉਹ ਹੋਰ ਹੈ, ਉਹ ਤਾਂ ਹੋਰ ਆ ਰਿਕਸ਼ੇ ਵਾਲਾ ਜਿਹੜਾ ਲੈ ਕੇ ਗਿਆ ਹੈ। ਜਿਹਦੇ ਨਾਲ ਹਾਦਸਾ ਨਹੀਂ ਹੋਇਆ ਵਾ, ਉਹ ਪਿੱਛੇ ਗਿਆ ਵਾ ਟਰੈਕਟਰ ਦੇ, ਆਏ ਨਹੀਂ ਮੁੜ ਕੇ।
ਤੇ ਬੱਚਿਆਂ ਨੂੰ ਪਿਲਾ ਸਾਰਿਆਂ ਨੂੰ।
ਬੱਚਿਆਂ ਨੂੰ ਇੱਥੇ ਪਾਣੀ ਪਿਲਾਇਆ ਜਾ ਰਿਹਾ ਹੈ।
ਮੈਂ ਵੀ ਇੱਧਰ ਤੇ ਆਇਆ, ਮੇਰੇ ਮੂਰੇ ਮੂਰੇ ਹੋਏ ਆ।
ਹਾਂਜੀ ਬਾਈ ਜੀ,
ਉਹ ਯਾਰ ਕਈ ਤੇ ਇੱਕ ਇੱਧਰ ਨਹੀਂ ਗਿਆ, ਕਈ ਗਏ ਆ।
ਇਹ ਜਟਾਣਾ ਟੱਪ ਕੇ ਜੀ ਬੇਲੇ 'ਚ। ਹਾਂ ਹਾਂ, ਅੱਛਾ ਜੀ,
ਤਕਰੀਬਨ ਮੈਂ ਇੱਥੇ ਜੇ ਹੋਣਾ ਜਦ
ਦੇਖ ਸਕਦੇ ਹੋ
ਉਹ।
ਚਮਕੌਰ ਸਾਹਿਬ ਬੇਲਾ ਮਾਰਗ ਤੇ, ਜੋ ਕਿ ਬੇਲੇ ਦੇ ਬਿਲਕੁਲ ਨਜ਼ਦੀਕ 1 ਕਿਲੋਮੀਟਰ ਪਿੱਛੇ ਜਟਾਣਾ ਟੱਪਣ ਤੋਂ ਬਾਅਦ ਇਹ ਹਾਦਸਾ ਹੋਇਆ, ਜਿੱਥੇ ਕਿ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ, ਜਿਸ ਤੋਂ ਜੋ ਅਜੇ ਸੜਕ ਤੇ ਪਿਆ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਉਸ ਦੀ ਬੇਲਾ ਪੁਲਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ। ਬੇਲਾ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਕਿ ਚੌਂਕੀ ਇੰਚਾਰਜ ਸੰਜੀਵ ਕੁਮਾਰ ਵੱਲੋਂ ਬੇਲਾ ਪੁਲਿਸ ਦੇ ਅਧਿਕਾਰੀ ਨੂੰ ਭੇਜਿਆ ਗਿਆ। ਮੌਕੇ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਦੂਜੇ ਜ਼ਖਮੀ ਨੂੰ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ। ਜਦ ਕਿ ਇਸ ਰਿਕਸ਼ੇ ਰੇਹੜੀ ਨਾਲ ਹੋਏ ਹਾਦਸੇ 'ਚ ਜੋ ਮੌਕੇ ਤੇ ਰੇਤੇ ਦੇ ਭਰੇ ਹੋਏ ਟਰੈਕਟਰ ਬਾਰੇ ਦੱਸਿਆ ਗਿਆ ਵੀ ਇਸ ਨਾਲ ਹਾਦਸਾ ਹੋਇਆ, ਜਿਸ ਦੇ ਪਿੱਛੇ ਉਹਦਾ ਹਾਦਸਾ ਕਰਨ ਤੋਂ ਬਾਅਦ ਮੌਕੇ ਤੇ ਖੜਿਆ ਨਹੀਂ ਟਰੈਕਟਰ, ਮੌਕੇ ਤੇ ਬਾਹਰ ਘਟਨਾ ਸਥਾਨ ਤੋਂ ਫਰਾਰ ਹੋ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਚਮਕੌਰ ਸਾਹਿਬ ਦੇ ਬੇਲੇ ਰੋਡ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਪਰਿਵਾਰ ਬੇਲਾ ਚੌਂਕੀ ਇੰਚਾਰਜ ਮੌਕੇ ਤੇ ਪਹੁੰਚ ਚੁੱਕੇ ਨੇ। ਤੁਸੀਂ ਪਰਿਵਾਰ ਮੈਂਬਰ ਖੜੇ ਨੇ ਤੋਂ ਇਹਨਾਂ ਦੇ ਪਰਿਵਾਰ ਦੇ ਦੇਖ ਸਕਦੇ ਹੋ। ਘਟਨਾ ਵਾਲੇ ਸਥਾਨ ਤੇ ਪੁਲਿਸ ਉਹਨਾਂ ਦੀਆਂ ਘਟਨਾ ਦੀਆਂ ਤਸਵੀਰਾਂ ਲੈ ਰਹੀ ਹੈ ਤੇ ਉਸ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਅਗਲੀ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ ਹੈ। ਦੇਖ ਸਕਦੇ ਹੋ ਰਿਕਸ਼ੇ ਦੇ ਵਿੱਚ, ਰੇਹੜੀ ਦੇ ਵਿੱਚ ਜੋ ਕਿ ਡੈਥ ਬਾਡੀ ਨੂੰ ਰੱਖਿਆ ਜਾ ਰਿਹਾ ਹੈ ਤੇ ਪਰਿਵਾਰ ਦੇ ਮੈਂਬਰ ਵੀ ਉੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਘਟਨਾ ਸਥਾਨ ਤੇ ਮੌਕੇ ਤੇ ਜੋ ਕਿ ਟਰੈਕਟਰ ਫਰਾਰ ਹੋ ਗਿਆ ਸੀ, ਰਿਕਸ਼ਾ ਰੇਹੜੀ ਤੇ ਉਸ ਨੂੰ ਲੱਦਿਆ ਜਾ ਰਿਹਾ ਹੈ ਤਾਂ ਜੋ ਚਮਕੌਰ ਸਾਹਿਬ ਹਸਪਤਾਲ ਵਿੱਚ ਮ੍ਰਿਤਕ ਦੀ ਲਾਸ਼ ਨੂੰ ਭੇਜਿਆ ਜਾ ਸਕੇ। ਹਾਂਜੀ, ਹਲੋ, ਬੇਲੇ ਆਇਆ ਵਾ ਤਾਂ ਆ ਗਿਆ 5 ਮਿੰਟ 'ਚ ਆ ਗਿਆ, ਆ ਗਿਆ, ਆ ਗਿਆ।
ਪਰਿਵਾਰ ਦੇ ਮੈਂਬਰ ਪਹੁੰਚ ਚੁੱਕੇ ਹੋਏ ਨੇ ਤੇ ਰਿਕਸ਼ੇ ਰੇੜੀ ਤੇ ਉਸ ਦੀ ਡੈਥ ਬੋਡੀ ਨੂੰ, ਜੋ ਕਿ ਮ੍ਰਿਤਕ ਦੀ ਲਾਸ਼ ਨੂੰ ਰਿਕਸ਼ੇ ਤੇ ਰੱਖ ਕੇ ਚਮਕੌਰ ਸਾਹਿਬ ਹਸਪਤਾਲ ਵਿੱਚ ਪੁਲਿਸ ਵੱਲੋਂ ਲਿਜਾਇਆ ਜਾ ਰਿਹਾ ਹੈ। ਮੌਕੇ ਵਾਰਦਾਤ ਤੇ, ਜੋ ਕਿ ਮੌਕੇ ਘਟਨਾ ਤੇ ਜੋ ਐਕਸੀਡੈਂਟ ਦਾ ਇਹ ਹਾਦਸਾ ਹੋਇਆ, ਉੱਥੇ ਜੋ ਕਿ ਟਰੈਕਟਰ ਚਾਲਕ ਹੈ ਰੇਤੇ ਦਾ ਭਰਿਆ ਹੋਇਆ, ਮੌਕੇ ਤੇ ਫਰਾਰ ਹੋ ਚੁੱਕਿਆ ਹੈ।
अरे मेरा लाल, अरे मेरी चिड़ैया, अरे मेरा हाथी चलो अरे मैं क्या करूंगी?
इसका क्या नाम था इसका?
लड़के का
हाँ, फिरोज। कितनी उम्र है इसकी?
इनकी उम्र है 16 साल।
16 साल। ये किसके साथ जा रहे थे, कहाँ जा रहे थे?
ये मेरे साथ आ रहा था, अपनी बहन के यहाँ जा रहा था।
आप साथ में थे रिक्शे पर, फिर कैसे हुआ ये?
इधर से टेम्पू वाला आया मैंने हल्के करे जब तक पीछे ट्राली वाले ने सेट मार दी है।
जी, फिर उसके पीछे भी गए थे ट्रैक्टर, पता नहीं लगा कहाँ पे, मौके पर फरार हो गया। तो ये आपके मोटरसाइकिल पर ये साथ ही में था? साथ ही में था।
तीन चार बच्चे थे साथ में, घर से आए थे मेरे साथ में।
ओके, कहाँ जा रहे थे?
घर जा रहे थे चमकौर।
चमकौर साहब बेला से आ रहे थे। क्या आपका क्या नाम है?
साबिर।
साबिर, ठीक है। तो ये आपका क्या लगता था जिसकी?
भनेज है मेरा।
भांजा है, भांजा है। वो आपकी पत्नी है दूसरी?
नहीं, वो बहन हैगी।
भैन है, ठीक है, चलो जाओ। ਓਕੇ ਸਨ, ਇਹ ਸਨ ਘਟਨਾ ਸਥਾਨ ਤੇ ਉਹਨਾਂ ਨੇ ਲਾਸ਼ ਰੋਪੜ ਭੇਜਤੀ, ਰੋਪੜ, ਹਾਂਜੀ, ਡੈਥ ਹਾਊਸ ਰੋਪੜ ਭੇਜਤੀ ਜੀ। ਹੈ ਬੇਲਾ ਚੌਂਕੀ ਇੰਚਾਰਜ ਅਧਿਕਾਰੀ ਪਹੁੰਚ ਗਏ, ਠੀਕ ਹੈ। ਇਹ ਦੇਖ ਸਕਦੇ ਹੋ, ਉਹ ਇਹਨਾਂ ਨੂੰ ਬਿਠਾ ਲਓ, ਗੱਡੀ 'ਚ ਬਿਠਾ ਲਓ। ਇਹ ਦੇਖ ਸਕਦੇ ਪਰਿਵਾਰ ਜੋ ਕਿ ਉਹਨੂੰ ਘਰ ਭੇਜਿਆ ਜਾ ਰਿਹਾ ਤੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਰੂਪਨਗਰ ਦੇ ਸਰਕਾਰੀ ਹਸਪਤਾਲ ਦੀ ਡੈੱਡ ਬੋਡੀ ਦੇ ਵਿੱਚ ਭੇਜਿਆ ਜਾ ਰਿਹਾ ਹੈ। ਬੇਲਾ ਚੌਂਕੀ ਦੇ ਅਧਿਕਾਰੀ ਆ ਚੁੱਕੇ ਨੇ, ਦੇਖ ਸਕਦੇ ਹੋ ਪਰਿਵਾਰ ਪਹੁੰਚ ਚੁੱਕਿਆ ਹੈ। ਲਾਸ਼ ਨੂੰ ਪੁਲਿਸ ਨੇ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਚਮਕੌਰ ਸਾਹਿਬ ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਜਿਨ੍ਹਾਂ ਵੱਲੋਂ ਬੇਲਾ ਚੌਂਕੀ ਨੂੰ ਇੰਚਾਰਜ ਨੂੰ ਸੂਚਿਤ ਕੀਤਾ ਗਿਆ ਤੇ ਉਹਨਾਂ ਵੱਲੋਂ ਆ ਕੇ ਬੇਲਾ ਚੌਂਕੀ ਨੂੰ ਬੁਲਾ ਕੇ ਇਸ ਲਾਸ਼ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਲਾਸ਼ ਨੂੰ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਲਾਈਵ ਤਸਵੀਰ।